ਸਭ ਨੂੰ ਹੀ ਪਤਾ ਜੀ ਵੀ ਆਉਣ ਵਾਲੇ ਹਾਲਾਤ ਕੀ ਨੇ। ਉਹ ਤਾਂ ਆਪਾਂ ਝੋਨੇ ਦੀ ਫਸਲ ਵੇਲੇ ਭਲੀ ਭਾਂਤ ਦੇਖ ਹੀ ਲਿਆ ਵੀ ਇਸ ਵਾਰ ਇਹਨਾਂ ਨੇ ਸਰਕਾਰਾਂ ਨੇ ਆਪਣੇ ਨਾਲ ਕੀ ਕਰਿਆ। ਬਾਕੀ ਜਿਹੜਾ ਮੋਦੀ ਸਾਹਿਬ ਦੀ ਗੱਲ ਕਰੀਏ, ਉਹ ਤਾਂ ਹੈ ਹੀ ਕਿਸੇ ਜ਼ਬਾਨ ਤੇ ਹੈ ਨਹੀਂ ਗੇ ਜੀ। ਉਹ ਤਾਂ ਜਿੰਨੇ ਉਹਨਾਂ ਨੇ ਵਾਅਦੇ ਕਰੇ ਸੀ, ਸਾਰਿਆਂ ਤੋਂ ਮੁੱਕਰ ਗਏ।
ਇੱਕ ਗੱਲ ਕਰਾਂਗੇ, ਕੁਝ ਕਿਸਾਨ ਜਥੇਬੰਦੀਆਂ ਵੱਲੋਂ ਸਮਰਥਨ ਨਹੀਂ ਦਿੱਤਾ ਜਾ ਰਿਹਾ ਜਾਂ ਅੱਗੇ ਨਹੀਂ ਆ ਰਹੇ ਹੈਗੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਾਈ ਜੀ, ਜਿੰਨਾ ਚਿਰ ਏਕਾ ਕਰਕੇ ਨਹੀਂ ਚੱਲਦੇ, ਉਨਾ ਚਿਰ ਕੁਝ ਨਹੀਂ ਬਣਨਾ। ਸਾਰਿਆਂ ਨਾਲੋਂ ਵੱਡੀ ਕਮੀ ਆਪਣੇ ਲੋਕਾਂ 'ਚ ਇਹ ਆ ਵੀ ਆਪਾਂ ਜ਼ਿਮੀਂਦਾਰ ਵਰਗ ਆ ਜਿਹੜਾ, ਇਹ ਇਕੱਠਾ ਨਹੀਂ ਹੋ ਸਕਦਾ। ਹੋਰ ਜਿੰਨੇ ਵਰਗ ਨੇ ਤੁਸੀਂ ਦੇਖ ਲਓ, ਸਾਰੇ ਇਕੱਠੇ ਹੋ ਜਾਂਦੇ ਨੇ। ਬਸ ਆਪਣੇ ਇੱਕ ਜ਼ਿਮੀਂਦਾਰ ਵਰਗ ਤੇ ਭੈੜ ਆ ਜੀ, ਇਹ ਇਕੱਠੇ ਨਹੀਂ ਹੋ ਸਕਦੇ। ਜਿੰਨਾ ਚਿਰ ਇਕੱਠੇ ਨਹੀਂ ਹੁੰਦੇ ਜੀ, ਉਨਾ ਚਿਰ ਕੁਝ ਨਹੀਂ ਬਣਨਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Ludhiana Live, ਮੈਂ ਦੀਪਕ ਕੁਮਾਰ ਮਾਛੀਵਾੜੇ ਤੋਂ। ਮਾਛੀਵਾੜੇ ਦੇ ਵਿੱਚ ਪੰਜਾਬ ਬੰਦ ਦੇ ਕਿਸਾਨਾਂ ਜਥੇ ਕਿਸਾਨ ਜਥੇਬੰਦੀਆਂ ਵੱਲੋਂ ਜੋ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਮਾਛੀਵਾੜੇ ਦੇ ਵਿੱਚ ਪੂਰਾ ਹੰਗਾਰਾ ਮਿਲਿਆ। ਮਾਛੀਵਾੜੇ ਦੇ ਸਾਰੇ ਬਾਜ਼ਾਰ, ਦੁਕਾਨਾਂ ਬੰਦ ਬੰਦ ਪਈਆਂ ਨੇ ਤੇ ਅਸੀਂ ਕੁਝ ਕਿਸਾਨ ਆਗੂ ਸਾਡੇ ਨਾਲ ਜੁੜੇ ਹੋਏ ਨੇ। ਮੰਡੀ ਦੇ ਅਨਾਜ ਮ- ਮਾਛੀਵਾੜਾ ਅਨਾਜ ਮੰਡੀ ਦੇ ਸਾਹਮਣੇ ਇਹਨਾਂ ਨੇ ਧਰਨਾ ਲਗਾਇਆ ਹੋਇਆ। ਅਸੀਂ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਇਹਨਾਂ ਦਾ ਕੀ ਕਹਿਣਾ ਹੈ ਕਿਸਾਨ ਆਗੂਆਂ ਦਾ। ਆਓ ਅਸੀਂ ਤੁਹਾਨੂੰ ਤਸਵੀਰਾਂ ਮੌਕੇ ਦੀਆਂ ਦਿਖਾਉਂਦੇ ਆ। ਅਸੀਂ ਗੱਲ ਕਰਾਂਗੇ ਕਿਸਾਨ ਆਗੂਆਂ ਨਾਲ। ਹਾਂਜੀ, ਅੱਜ ਦਾ ਜਿਹੜਾ ਧਰਨਾ ਹੋਇਆ, ਜਿਹੜੀ ਬੰਦ ਦੀ ਕਾਲ ਸੀ, ਤੁਹਾਨੂੰ ਕਿੱਦਾਂ ਦਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਆ ਜੀ। ਜਿੰਨੇ ਵੀ ਅਦਾਰੇ ਨੇ, ਚਾਹੇ ਉਹ ਦੁਕਾਨਦਾਰ ਭਰਾ ਨੇ, ਚਾਹੇ ਕੋਈ ਹੋਰ ਯੂਨੀਅਨ ਆ, ਟਰੱਕ ਯੂਨੀਅਨ ਆ, ਜਿੰਨੇ ਵੀ ਨੇ ਆੜ੍ਹਤੀ ਸਾਹਿਬਾਨ, ਸਾਰਿਆਂ ਨੇ ਵਧੀਆ ਸਹਿਯੋਗ ਦਿੱਤਾ ਜੀ। ਸਾਰਿਆਂ ਦਾ ਭਰਵਾਂ ਹੁੰਗਾਰਾ, ਕਿਉਂਕਿ ਸਭ ਨੂੰ ਹੀ ਪਤਾ ਜੀ ਵੀ ਆਉਣ ਵਾਲੇ ਹਾਲਾਤ ਕੀ ਨੇ। ਉਹ ਤਾਂ ਆਪਾਂ ਝੋਨੇ ਦੀ ਫਸਲ ਵੇਲੇ ਭਲੀ ਭਾਂਤ ਦੇਖ ਹੀ ਲਿਆ ਵੀ ਇਸ ਵਾਰ ਇਹਨਾਂ ਨੇ ਸਰਕਾਰਾਂ ਨੇ ਆਪਣੇ ਨਾਲ ਕੀ ਕਰਿਆ। ਬਾਕੀ ਜਿਹੜਾ ਮੋਦੀ ਸਾਹਿਬ ਦੀ ਗੱਲ ਕਰੀਏ, ਉਹ ਤਾਂ ਹੈ ਹੀ ਕਿਸੇ ਜ਼ਬਾਨ ਤੇ ਹੈ ਨਹੀਂ ਗੇ ਜੀ। ਉਹ ਤਾਂ ਜਿੰਨੇ ਉਹਨਾਂ ਨੇ ਵਾਅਦੇ ਕਰੇ ਸੀ, ਸਾਰਿਆਂ ਤੋਂ ਮੁੱਕਰ ਗਏ ਜੀ ਉਹ।
ਇੱਕ ਗੱਲ ਕਰਾਂਗੇ, ਕੁਝ ਕਿਸਾਨ ਜਥੇਬੰਦੀਆਂ ਵੱਲੋਂ ਸਮਰਥਨ ਨਹੀਂ ਦਿੱਤਾ ਜਾ ਰਿਹਾ ਜਾਂ ਅੱਗੇ ਨਹੀਂ ਆ ਰਹੇ ਹੈਗੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਾਈ ਜੀ, ਜਿੰਨਾ ਚਿਰ ਏਕਾ ਕਰਕੇ ਨਹੀਂ ਚੱਲਦੇ, ਉਨਾ ਚਿਰ ਕੁਝ ਨਹੀਂ ਬਣਨਾ। ਸਾਰਿਆਂ ਨਾਲੋਂ ਵੱਡੀ ਕਮੀ ਹੋਈ ਆਪਣੇ ਲੋਕਾਂ 'ਚ ਇਹ ਆ ਵੀ ਆਪਾਂ ਜ਼ਿਮੀਂਦਾਰ ਵਰਗ ਆ ਜਿਹੜਾ, ਇਹ ਇਕੱਠਾ ਨਹੀਂ ਹੋ ਸਕਦਾ। ਹੋਰ ਜਿੰਨੇ ਵਰਗ ਨੇ ਤੁਸੀਂ ਦੇਖ ਲਿਓ, ਸਾਰੇ ਇਕੱਠੇ ਹੋ ਜਾਂਦੇ ਨੇ। ਬਸ ਆਪਣੇ ਇੱਕ ਜ਼ਿਮੀਂਦਾਰ ਵਰਗ 'ਚ ਭੈੜ ਆ ਜੀ, ਇਹ ਇਕੱਠੇ ਨਹੀਂ ਹੋ ਸਕਦੇ। ਜਿੰਨਾ ਚਿਰ ਇਕੱਠੇ ਨਹੀਂ ਹੁੰਦੇ ਜੀ, ਉਨਾ ਚਿਰ ਕੁਝ ਨਹੀਂ ਬਣਨਾ। ਮੈਂ ਸਾਰੀਆਂ ਯੂਨੀਅਨਾਂ ਦੇ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਹੁਣ ਤਾਂ ਸਾਥ ਦੇ ਦਿਓ, ਵੀ ਹੁਣ ਤਾਂ ਇਕੱਠੇ ਹੋ ਕੇ ਜੇ ਚੱਲਾਂਗੇ ਤਾਂ ਹੀ ਆਪਣਾ ਕੁਝ ਬਣੂਗਾ।
ਸੋ ਇਹ ਸੀ ਕਿਸਾਨ ਆਗੂ ਸਾਡੇ ਨਾਲ ਜੁੜੇ ਹੋਏ ਸੀ। ਉਹਨਾਂ ਨੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਹੁਣ ਤਾਂ ਇਕੱਠੇ ਹੋ ਕੇ ਆਪਾਂ ਲੜਾਈ ਲੜੀਏ ਤਾਂ ਕਿ ਅਸੀਂ ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਮਨਾ ਸਕੀਏ। ਧੰਨਵਾਦ Ludhiana Live ਦੇਖਣ ਲਈ।